ਪਿਛਲੇ 24 ਘੰਟਿਆਂ ਦੇ ਵਿੱਚ ਸਿੱਖ ਸਿਆਸਤ ਬਾਰੇ, ਸਿੱਖ ਸਮਾਜ ਬਾਰੇ ਦੋ ਤਿੰਨ ਅਹਿਮ ਘਟਨਾਵਾਂ ਵਾਪਰੀਆਂ ਨੇ। ਕੁਝ ਦਿਨ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਜੋ 2007 ਤੋਂ ਲੈ ਕੇ 15 ਤੱਕ ਘਟਨਾਵਾਂ ਵਾਪਰੀਆਂ ਸਨ, ਉਹਨਾਂ ਬਾਰੇ ਇੱਕ ਸਪਸ਼ਟੀਕਰਨ ਦਿੱਤਾ ਸੀ। ਇਹਨਾਂ ਸਪਸ਼ਟੀਕਰਨ ਨੂੰ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਨੇ ਜਨਤਕ ਕੀਤਾ ਵਾ। ਅਸੀਂ ਇਸ ਮਸਲੇ ਉੱਪਰ ਕਿ ਇਹਦਾ ਸਿੱਖ ਸਿਆਸਤ ਦੇ ਉੱਪਰ, ਸਿੱਖ ਸਮਾਜ ਦੇ ਉੱਪਰ ਕੀ ਅਸਰ ਪਊਗਾ, ਇਸ ਦੇ ਉੱਪਰ ਗੱਲਬਾਤ ਕਰਨ ਲਈ ਮੇਰੇ ਨਾਲ ਨੇ ਸਿੱਖ ਵਿਦਵਾਨ ਸਰਦਾਰ ਗੁਰਪ੍ਰੀਤ ਸਿੰਘ। ਗੁਰਪ੍ਰੀਤ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਭਾਜੀ।
ਗੁਰਫਤਿਹ ਜੀ। ਗੁਰਪ੍ਰੀਤ ਜੀ, ਜੋ ਸਪਸ਼ਟੀਕਰਨ ਜਨਤਕ ਹੋਇਆ ਵਾ, ਤੁਹਾਨੂੰ ਕੀ ਲੱਗਦਾ ਵਾ ਕਿ ਇਹਦੇ ਨਾਲ ਕਿੰਨਾ ਕੁ ਫਰਕ ਪਊਗਾ ਜੋ ਇਸ ਵੇਲੇ ਹੋ ਰਿਹਾ ਵਾ ਉਹਦੇ 'ਚ ਕੋਈ ਦੁਬਾਰਾ ਏਕਤਾ ਵੱਲ ਕਦਮ ਚੁੱਕੇ ਜਾਣਗੇ, ਲੋਕਾਂ ਵੱਲੋਂ ਇਹਦੀ ਐਕਸੈਪਟੇਬਿਲਿਟੀ ਹੋਊਗੀ?
ਨਹੀਂ ਜੀ, ਮੈਂ ਤਾਂ ਪਹਿਲਾਂ ਵੀ ਇਹ ਗੱਲ ਕੀਤੀ ਸੀ ਭਾਜੀ ਕਿ ਦੇਖੋ, ਜਿਹੜੀ ਮਾਫੀ ਮੰਗਣੀ ਹੈ ਨਾ, ਹੁਣ ਉੱਥੇ ਜਾ ਕੇ ਤੁਸੀਂ ਠੀਕ ਹੈ ਅਕਾਲ ਤਖਤ ਦੇ ਮੂਹਰੇ ਜਾ ਕੇ ਤੁਸੀਂ ਪੇਸ਼ ਹੋ ਗਏ, ਤੁਸੀਂ ਇੱਕ ਲਿਫਾਫੇ 'ਚ ਦੇਤੀ ਚਿੱਠੀ ਜਿਹੜਾ ਹੁਣ ਜਿਹੜੀ ਅੱਜ ਜਨਤਕ ਹੋ ਗਈ, ਤੇ ਉਹਦੇ ਵਿੱਚ ਵੀ ਕੀ ਲਿਖਿਆ ਕੀ ਹੈਗਾ?
ਹੂੰ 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 ਜੀ।
ਕੁਝ ਨਹੀਂ ਲਿਖਿਆ ਕਿ ਚੇਤ ਅਚੇਤ 'ਚ ਗਲਤੀ ਹੋ ਗਈ, ਜਾਣੇ ਅਣਜਾਣੇ 'ਚ ਗਲਤੀ, ਇਹੋ ਜਿਹੇ ਲਫ਼ਜ਼ ਤੁਸੀਂ ਵਰਤੀ ਜਾ ਰਹੇ ਹੋ।
ਹੂੰ ਹੂੰ ਹੂੰ
ਇਹ ਤੇ ਪਹਿਲਾਂ ਵੀ ਸਾਨੂੰ ਸਾਰਿਆਂ ਨੂੰ ਪਤਾ ਕਿ ਕਿਹੜੀਆਂ ਕਿਹੜੀਆਂ ਗਲਤੀਆਂ ਤੁਸੀਂ ਕੀਤੀਆਂ ਨੇ, ਉਹਨਾਂ ਦਾ ਸਪਸ਼ਟੀਕਰਨ।
ਹੂੰ ਰਾਈਟ।
ਦੂਜੀ ਗੱਲ ਮੋਰ ਇੰਪੋਰਟੈਂਟਲੀ ਭਾਜੀ, ਗੱਲ ਇੱਦਾਂ ਹੈ ਕਿ ਇਹਦੇ ਨਾਲ ਨਾ ਇਹ ਸੁਰਖਰੂ ਨਹੀਂ ਹੁੰਦੇ, ਨਾ ਹੀ ਇਹ ਜਿਹੜਾ ਧੜਾ ਹੈਗਾ ਤੇ ਨਾ ਹੀ ਜਿਹੜਾ ਦੂਜੇ ਬਾਗੀ ਧੜਾ ਹੈਗਾ, ਕਿਉਂਕਿ ਇਹ ਸਾਰੇ ਹੀ ਭਾਈਵਾਲ ਨੇ ਜਿਹੜਾ ਕਿ ਇਹਨਾਂ ਨੇ ਗਲਤ ਕੰਮ, ਜਿਹੜਾ ਕਿ ਇਹਨਾਂ ਨੇ ਸਿੱਖੀ ਨੂੰ ਨਾ ਇਸਤੇਮਾਲ ਕਰਕੇ, ਸਿੱਖ ਸੰਸਥਾਵਾਂ ਨੂੰ ਇਸਤੇਮਾਲ ਕਰਕੇ ਆਪਣੀਆਂ ਆਪਣੀਆਂ ਕੁਰਸੀਆਂ ਸੰਭਾਲੀਆਂ ਨੇ, ਆਪਣੀਆਂ ਮੌਜਾਂ ਮਾਣੀਆਂ ਨੇ ਨਾ, ਇਹ ਸਾਰੇ ਹੀ ਉਹਦੇ ਵਿੱਚ ਦੋਸ਼ੀ ਨੇ।
ਹੂੰ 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 ਹਾਂ ਹੂੰ
ਸੋ ਇਹ ਜਿੰਨਾ ਮਰਜ਼ੀ ਤੁਸੀਂ ਉੱਥੇ ਕੁਝ ਕਹਿ ਦਿਓ, ਅੱਜ ਨੂੰ ਅਗਰ ਬਾਈ ਚਾਂਸ ਉੱਥੇ ਜੇ ਬੈਠੇ ਹੋਏ ਗਿਆਨੀ ਰਘਬੀਰ, ਹੁਣ ਗਿਆਨੀ ਰਘਬੀਰ ਸਿੰਘ ਤੇ ਦੂਜੇ ਜਿਹੜੇ ਚਾਰ ਜਾਂ ਜਿੰਨੇ ਕੁ ਵੀ ਉਹ ਆਪਣੇ ਉੱਥੇ ਹੋਣਗੇ, ਉਹਨਾਂ ਨੂੰ ਪੁੱਛਣਗੇ ਕਿ ਜੀ ਅਸੀਂ ਹੁਣ ਕੀ ਇਹਦੇ ਤੇ ਫੈਸਲਾ ਲੈਣਾ।
ਓਕੇ।
ਫੈਸਲਾ ਤੇ ਕੌਮ ਨੇ ਸੁਣਾਈ ਦਿੱਤਾ ਤੇ ਅਗਾਂਹ ਨੂੰ ਵੀ ਸੁਣਾਏਗੀ।
ਹੂੰ ਹੂੰ ਹੂੰ
ਜਿਹੜਾ ਲੋਕ ਸਭਾ 'ਚ ਹੋਇਆ ਉੱਥੇ ਤਾਂ ਤੁਹਾਡੇ 13 ਕੁਝ ਪਰਸੈਂਟ ਰਹਿ ਗਏ, ਠੀਕ ਹੈ ਨਾ।
ਹੂੰ
ਜਿਹੜਾ ਜਲੰਧਰ ਹੋਇਆ ਉੱਥੇ ਤਾਂ ਤੁਹਾਨੂੰ ਮਤਲਬ 500 ਨਹੀਂ ਵੋਟਾਂ ਤੁਹਾਡੀ ਟੱਪੀਆਂ, ਜਿਹੜੀਆਂ ਕਿ ਜਦੋਂ ਤੁਸੀਂ ਬੀਐਸਪੀ ਦਾ ਵੀ ਸਾਥ ਦਿੱਤਾ।
ਹੂੰ
ਸੋ ਇਹ ਸਾਰੀ ਗੱਲਾਂ ਜਿਹੜੀਆਂ ਨੇ ਨਾ, ਲੋਕਾਂ ਨੇ ਤੁਹਾਨੂੰ ਨਕਾਰਿਆ ਹੋਇਆ।
ਜੀ
ਜਿਸਕੋ ਮੈਂ ਤੇ ਪਹਿਲਾਂ ਵੀ ਕਹਿ ਹਟਿਆ ਕਿ ਇਹ ਸਾਰੇ ਜਿਹੜੇ ਨੇ ਇਹ ਐਕਸਪੋਜ਼ਡ ਹੁਣ ਬੰਦੇ ਹੈਗੇ ਸਿੱਖ ਕੌਮ ਦੇ ਮੂਹਰੇ, ਪੰਥ ਦੇ ਮੂਹਰੇ ਤੇ ਪੰਜਾਬ ਦੇ ਮੂਹਰੇ। ਸੋ ਇਹਨਾਂ ਨੂੰ ਤੇ ਤਲਾਂਜਲੀ ਲੈ ਲੈਣੀ ਚਾਹੀਦੀ ਹੈ ਆਪਣੇ ਸਿਆਸਤ ਤੋਂ। ਹਾਲੀ ਵੀ ਆਪਣੀ ਕੁਰਸੀਆਂ ਨੇ ਸੰਭਾਲੀਆਂ ਨੇ, ਸੰਭਾਲੀ ਚੱਲੋ ਤੁਸੀਂ, ਕਰੀ ਚੱਲੋ।
ਓਕੇ
ਆਫਟਰ ਆਲ ਕੋਈ ਤੁਹਾਨੂੰ ਰੋਕ ਨਹੀਂ ਸਕਦਾ ਕਿ ਜੀ ਅਸੀਂ ਅਕਾਲੀ ਦਲ ਬਾਦਲ ਦੇ ਅਸੀਂ ਇਹ ਅਹੁਦੇਦਾਰ ਹਾਂ। ਹੁਣ ਅੱਜ ਤੇ ਉਹਨਾਂ ਨੇ ਉਹ ਜਨਤਕ ਵੀ ਕਰਤੀ, ਇੱਕ ਕੋਰ ਕਮੇਟੀ ਜਨਤਕ ਕਰਤੀ। ਤੇ ਮੈਂ ਪੜ੍ਹ ਰਿਹਾ ਸੀਗਾ ਕਿ ਇੱਕ ਦੇਖੋ ਕਿੰਨੀ ਚਲੋ ਮੈਨੂੰ ਨਹੀਂ ਪਤਾ ਕਿ ਪੁਰਾਤਨ ਕੀ ਸੀਗਾ, ਬਟ ਕਿੰਨੀ ਸ਼ਰਮਨਾਕ ਗੱਲ ਹੈ ਕਿ ਇੱਕ ਵੀ ਬੀਬੀ ਉਸ ਕੋਰ ਕਮੇਟੀ 'ਚ ਸ਼ਾਮਿਲ ਨਹੀਂ।
ਜੀ ਹੂੰ
ਠੀਕ ਹੈ, ਹਰਸਿਮਰਤ ਕੌਰ ਨੂੰ ਐਜ਼ ਅ ਸਪੈਸ਼ਲ ਇਨਵਾਈਟੀ ਰੱਖਿਆ ਉੱਥੇ, ਇਸਤਰੀ ਅਕਾਲੀ ਦਲ ਦੇ ਉਹਨਾਂ ਨੂੰ ਰੱਖਿਆ ਐਜ਼ ਸਪੈਸ਼ਲ ਇਨਵਾਈਟੀਜ਼, ਬਟ ਜਿਹੜੀ 23 ਮੈਂਬਰ ਕੋਰ ਕਮੇਟੀ ਹੈ, ਤੇ ਤੁਸੀਂ ਹੁਣ ਦੇਖ ਲਓ ਕਿ ਅਕਾਲੀ ਦਲ ਜਿਹੜਾ ਹੈਗਾ, ਇੱਕ ਪਾਸੇ ਅਸੀਂ ਕਹਿੰਦੇ ਆ ਕਿ ਗੁਰੂ ਸਾਹਿਬ ਨੇ ਕੋਈ ਵਿਤਕਰਾ ਨਹੀਂ ਕੀਤਾ ਜੈਂਡਰ ਦੇ ਉੱਤੇ, ਕਾਸਟ ਦੇ ਉੱਤੇ, ਕਿਸੇ ਚੀਜ਼ ਦੇ ਉੱਤੇ, ਤੇ ਤੁਹਾਡੇ ਕੋਲ ਹਾਲੀ ਤੱਕ ਤੁਹਾਡੇ ਕੋਲ ਕੁਝ ਇਹੋ ਜਿਹੀਆਂ ਬੀਬੀਆਂ, ਚਲੋ ਮੈਂ ਨਹੀਂ ਕਹਿ ਰਿਹਾ ਕਿ ਵੀ ਤੁਸੀਂ ਆਪਣੀ ਕਰੋ, ਬਟ ਚਲੋ that's on the separate issue, but ਮੈਨੂੰ ਇਹ ਵੀ ਗੱਲ ਦਾ ਹੈਗਾ ਕਿ ਵੀ ਦੇਖੋ, ਤੁਸੀਂ ਆਪਣੀ ਕੋਰ ਕਮੇਟੀ 'ਚ ਵੀ ਤੁਸੀਂ ਇੱਕ ਵੀ ਬੀਬੀ ਨੂੰ ਕਾਬਲ ਸਮਝਿਆ ਆਪਣੇ ਆਰਗੇਨਾਈਜੇਸ਼ਨ ਦੇ ਵਿੱਚ ਜਿਹੜੀ ਕਿ ਤੁਹਾਡੀ ਕੋਰ ਕਮੇਟੀ ਦੀ ਮੈਂਬਰ ਬਣ ਜਾਏ।
ਜੀ ਜੀ ਹੂੰ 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 ਜੀ ਹੂੰ ਹੂੰ ਜੀ।
ਸੋ ਇਹ ਸਾਰੀ ਗੱਲਾਂ ਜਿਹੜੀਆਂ ਨੇ, ਇਹ ਸਾਰਾ ਕੁਝ ਹੋਰ ਜਨਤਕ ਹੋਈ ਜਾ ਰਿਹਾ ਹੈ। And most important thing is ਕਿ ਕੌਮ ਨੇ ਤੁਹਾਨੂੰ ਨਕਾਰਤਾ ਹੈ। ਤੁਸੀਂ ਮਿਹਰਬਾਨੀ ਕਰਕੇ ਤੁਸੀਂ ਹੁਣ ਸੇਵਾ ਦੀ ਭਾਵਨਾ ਦੇ ਵਿੱਚ ਆ ਜਾਓ। ਤੁਸੀਂ ਕਹੋ ਕਿ ਜੀ ਅਸੀਂ ਨਹੀਂ ਇਸ ਪਾਸੇ ਤੁਰਦੇ, ਅਸੀਂ ਸਿਆਸਤ ਨਹੀਂ ਕਰਨੀ, ਅਸੀਂ ਜਿਹੜਾ ਨਿਘਾਰ ਕੀਤਾ, ਅਸੀਂ not only ਆਪਣੀ, ਚਲੋ ਸ਼੍ਰੋਮਣੀ ਅਕਾਲੀ ਦਲ ਦਾ ਤੇ ਹੋ ਹੀ ਗਿਆ, ਪਰ ਤੁਸੀਂ ਜਿਹੜੀ ਸੰਸਥਾਵਾਂ ਸੀਗੀਆਂ, ਸਾਡੀਆਂ ਪੰਥਕ ਸੰਸਥਾਵਾਂ ਸੀਗੀਆਂ, ਭਾਵੇਂ ਉਹ ਐਸਜੀਪੀਸੀ ਹੋਵੇ, ਭਾਵੇਂ ਹੁਣ ਇਹਦੇ ਵਿੱਚ ਕੋਰ ਕਮੇਟੀ ਦੇ ਵਿੱਚ ਧਾਮੀ ਦਾ ਕੀ ਮਤਲਬ ਹੈਗਾ?
ਹੂੰ ਹੂੰ
Dhami is a president of SGPC।
ਹੂੰ
ਅਸੀਂ ਤੇ ਕਹਿ ਹਟੇ ਹਾਂ ਕਿ ਤੁਹਾਡਾ ਸਟਰਕਚਰਲ ਚੇਂਜ ਹੋਣਾ ਚਾਹੀਦਾ ਕਿ ਧਾਰਮਿਕ ਲੀਡਰਸ਼ਿਪ ਅੱਜ ਦੀ ਡੇਟ ਵਿੱਚ ਜਿਹੜਾ ਕਿ ਪੰਜਾਬ ਦੀ ਜਿਹੜੀ ਗਵਰਨੈਂਸ ਦੀ ਲੀਡਰਸ਼ਿਪ ਹੈ, ਉਹ ਬਿਲਕੁਲ ਅੱਡ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਤੁਸੀਂ
ਹੂੰ ਗੁਰਪ੍ਰੀਤ ਜੀ, ਤੁਸੀਂ ਇੱਕ ਹੋਰ ਵੀ ਪੁਆਇੰਟ ਰੇਜ਼ ਕੀਤਾ ਵਾ ਕਿ 2015 ਦੇ ਜਿਹੜੇ ਫੈਸਲੇ ਸੀ, ਜਿਹੜੇ ਸਿੰਘ ਸਾਹਿਬਾਨ ਨੇ ਉਸ ਵੇਲੇ ਫੈਸਲੇ ਲਏ, ਉਹਦੇ ਬਾਰੇ ਵੀ ਇੱਕ ਤੁਸੀਂ ਜਿਹੜੀ ਚਿੱਠੀ ਆ ਉਹ ਇੱਕ ਤਰੀਕੇ ਨਾਲ ਸਰਕੂਲੇਟ ਕੀਤੀ ਆ। ਤੁਹਾਨੂੰ ਕੀ ਲੱਗਦਾ ਕਿ ਜਿਹੜੇ ਉਹ ਜਥੇਦਾਰ ਸੀ, ਪੰਜ ਜਥੇਦਾਰ ਜਿਨ੍ਹਾਂ ਨੇ ਉਹ ਫੈਸਲਾ ਲਿਆ ਸੀ, ਉਹਨਾਂ ਨੂੰ ਵੀ ਅਕਾਲ ਤਖਤ ਤੇ ਤਲਬ ਕਰਨਾ ਚਾਹੀਦਾ, ਉਹਨਾਂ ਨੂੰ ਵੀ ਪੁੱਛਣਾ ਚਾਹੀਦਾ ਵੀ ਇਹ ਤੁਸੀਂ ਕਿਹਦੇ ਕਹਿਣ ਤੇ ਕੀਤਾ ਔਰ ਕਿਉਂ ਕੀਤਾ?
ਬਿਲਕੁਲ ਪੁੱਛਣਾ, ਹਰ ਇੱਕ ਬੰਦਾ ਇਹ ਪੁੱਛ ਰਿਹਾ ਕਿ ਵੀ ਦੱਸੋ। ਹੁਣ ਉਹ ਚਿੱਠੀ ਦੇ ਵਿੱਚ ਆ ਜਿਹੜੀ ਅੱਜ ਚਿੱਠੀ ਜਨਤਕ ਹੋਈ ਹੈ, ਉਹਦੇ ਵਿੱਚ ਉਹ ਪ੍ਰਕਾਸ਼ ਸਿੰਘ ਬਾਦਲ ਦੀ ਚਿੱਠੀ ਦਾ ਹਵਾਲਾ ਦੇ ਰਹੇ ਨੇ। ਹੁਣ ਉਹੀ ਗਿਆਨੀ ਗੁਰਬਚਨ ਸਿੰਘ ਉੱਥੇ ਮਾਫੀ ਦੇ ਰਿਹਾ, ਉਹੀ ਗਿਆਨੀ ਗੁਰਬਚਨ ਸਿੰਘ ਨੂੰ ਉਹ ਚਿੱਠੀ ਵੀ ਪ੍ਰਕਾਸ਼ ਸਿੰਘ ਬਾਦਲ ਦੇ ਰਿਹਾ।
ਹੂੰ ਹੂੰ
ਕੀ ਮਤਲਬ ਹੈ ਇਹਦਾ?
ਹੂੰ
ਕੋਈ ਮਖੌਲ ਬਣਾਇਆ ਹੋਇਆ ਤੁਸੀਂ? ਉਸੇ ਬੰਦੇ ਨੇ ਜਿਹਨੇ ਆਹ ਕੰਮ ਕੀਤਾ, ਉਸੇ ਬੰਦੇ ਨੂੰ ਤੁਸੀਂ ਆਪਣੀ ਮਾਫੀ ਦੀ ਚਿੱਠੀ ਦੇ ਰਹੇ ਹੋ, ਉਸੇ ਬੰਦੇ ਨੇ ਫਿਰ ਵਾਪਸ ਵੀ ਲੈ ਲਿਆ।
ਹੂੰ
ਗੱਲ ਇਹ ਹੁੰਦੀ ਹੈ ਕਿਉਂਕਿ ਇਹਨਾਂ ਨੇ ਨਾ ਵਰਤਿਆ, ਇਹਨਾਂ ਸੰਸਥਾਵਾਂ ਨੂੰ ਵਰਤਿਆ। ਐਂਡ ਮੈਨੂੰ ਸ਼ਰਮ ਨਾਲ ਕਹਿਣਾ ਪੈਂਦਾ ਹੈ ਕਿ ਵੀ ਜਿਹੜੇ ਬੰਦੇ ਉੱਥੇ ਬੈਠੇ ਸੀਗੇ, ਉਹਨਾਂ ਨੂੰ ਆਪਣੀ ਜਿਹੜੀ ਥਾਂ ਤੇ ਬੈਠੇ ਨੇ ਉਸ ਥਾਂ ਦੀ ਮਰਿਆਦਾ, ਉਸ ਥਾਂ ਦੀ ਸਰਵਉੱਚਤਾ ਬਾਰੇ ਕੋਈ ਖਿਆਲ ਨਹੀਂ ਸੀਗਾ ਕਿ ਦੂਜਿਆਂ ਦੇ ਦਬਾਅ ਹੇਠ ਆ ਕੇ ਉਹ ਫੈਸਲੇ ਲੈਂਦੇ ਸੀਗੇ।
ਹੂੰ ਹੂੰ
ਤੇ ਇਹ ਕਿਹੋ ਜਿਹੇ, ਮੈਂ ਤਾਂ ਕਹਿੰਦਾ ਇਹੋ ਜਿਹੇ ਬੰਦੇ ਤਾਂ ਸਿੱਖ ਵੀ ਨਹੀਂ ਸੀਗੇ। ਸਿੱਖ ਜਿਹੜਾ ਖੁਦ ਮੁਖਤਿਆਰ ਇਨਸਾਨ ਹੈਗਾ, ਵਿਅਕਤੀ ਹੈ, ਉਹ ਕਿਸੇ ਦੇ ਦਬਾਅ ਹੇਠਾਂ ਕਿੱਦਾਂ ਆ ਸਕਦਾ?
ਹੂੰ
ਅਸੀਂ ਤਾਂ ਕਹਿੰਦੇ ਅਸੀਂ ਸਪਿਰਿਟ ਬੌਰਨ ਪੀਪਲ ਆ ਤੇ ਸਪਿਰਿਟ ਫ੍ਰੀ ਹੁੰਦੀ ਹੈ, ਬਟ ਇੱਥੇ ਤੇ ਐਂ ਜਾਪਦਾ ਕਿ ਵੀ ਇਹ ਸਾਰੇ ਜਿਹੜੇ ਸੀਗੇ ਆ ਪਤਾ ਨਹੀਂ ਆਪਣੀਆਂ ਜਾਂ ਕੁਰਸੀਆਂ ਦਾ ਆਨੰਦ ਮਾਣ ਰਹੇ ਸੀਗੇ ਜਾਂ ਇਹਨਾਂ ਨੂੰ ਕੀ ਸੀਗਾ ਕਿ ਵੀ ਉੱਥੇ ਬੈਠ ਕੇ ਇਹਨਾਂ ਨੇ ਕਿਹੜਾ ਉੱਥੇ ਚਿਮੜ ਜਾਣਾ ਸੀਗਾ ਕਿ ਵੀ ਅਸੀਂ ਇੱਥੋਂ ਜੇ ਹਟ ਗਏ ਤੇ ਕੀ ਹੋ ਜਾਊਗਾ।
ਹੂੰ ਹੂੰ ਹੂੰ
ਕੋਈ ਸਹੀ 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 ਕੰਮ ਤਾਂ ਕਰਦੇ।
ਸੋ ਇਹਨਾਂ ਨੂੰ ਤਲਬ ਕਰਨਾ ਬਿਲਕੁਲ ਜ਼ਰੂਰੀ ਬਣਦਾ।
ਗੁਰਪ੍ਰੀਤ ਜੀ, ਜਿਹੜਾ ਐਸਜੀਪੀਸੀ ਪ੍ਰਧਾਨ ਨੇ ਜਿਹੜੀ ਚਿੱਠੀ ਸਪਸ਼ਟੀਕਰਨ ਦਿੱਤਾ ਵਾ, ਉਹਨਾਂ ਨੇ ਉਹਦਾ ਆਪਣਾ ਪੱਲਾ ਝਾੜਨ ਦੀ ਕੋਸ਼ਿਸ਼ ਕੀਤੀ ਲੱਗਦੀ ਆ, ਕਿਉਂਕਿ ਉਹਨਾਂ ਕਿਹਾ ਵਾ ਕਿ ਉਸ ਵੇਲੇ ਦੇ ਪ੍ਰਧਾਨ ਅਵਤਾਰ ਸਿੰਘ ਮੱਕੜ ਔਰ ਉਸ ਵੇਲੇ ਦੇ ਚੀਫ ਸੈਕਟਰੀ ਹਰਚਰਨ ਸਿੰਘ, ਉਹਨਾਂ ਨੇ ਇਹ ਇਸ਼ਤਿਹਾਰ ਜਿਹੜੇ ਮਾਫੀਨਾਮੇ ਦੇ ਜਾਰੀ ਕੀਤੇ ਸੀਗੇ।
ਬਿਲਕੁਲ।
ਸੋ ਫਿਰ ਐਸਜੀਪੀਸੀ ਦੀ ਹੁਣ ਵਾਲੀ ਮੌਜੂਦਾ ਜਿਹੜੀ ਕਮੇਟੀ ਆ, ਉਹਨਾਂ ਦਾ ਕਹਿਣਾ ਵਾ ਵੀ ਉਹਦੀ ਕੋਈ ਰੋਲ ਨਹੀਂ ਸੀ ਇਹਦੇ ਵਿੱਚ।
ਦੇਖੋ ਜੀ, ਗੱਲ ਇੱਦਾਂ ਉਹੀ ਤਾਂ ਗੱਲ ਹੈਗੀ ਨਾ, ਆਪਣੇ ਆਪ ਨੂੰ ਸੁਰਖਰੂ ਕਰਨਾ ਕਿ ਵੀ ਹੁਣ ਅਸੀਂ ਜਿਹੜਾ ਇਹ ਜਸਟੀਫਾਈ ਕਰਨਾ।
ਹੂੰ
ਨਾਲੇ ਦੇਖੋ, ਉਹਦੇ ਵਿੱਚ ਝੂਠ ਬੋਲਿਆ। ਉਹਨਾਂ ਨੇ ਕਿਹਾ ਕਿ ਜੀ ਅਸੀਂ ਕਿਹਾ ਜੀ ਅਖੰਡ ਪਾਠ ਕਰਾਓ, ਅਸੀਂ ਕਿਹਾ ਜੀ ਬੇਅਦਬੀਆਂ ਦੇ ਮਸਲੇ ਨੂੰ ਤੁਸੀਂ, ਇਹ ਕਿੱਥੇ ਸੀਗੇ ਇਸ਼ਤਿਹਾਰਾਂ ਦੇ ਵਿੱਚ?
ਹੂੰ ਹੂੰ
ਇਸ਼ਤਿਹਾਰ ਦੇ ਵਿੱਚ ਤਾਂ ਉਹਨਾਂ ਨੇ ਸਿਰਫ ਪ੍ਰੋੜਤਾ ਕੀਤੀ ਸੀਗੀ ਜਿਹੜਾ ਕਿ ਅਕਾਲ ਤਖਤ ਤੋਂ ਉਹ ਹੁਕਮਨਾਮਾ ਜਾਂ ਸੰਦੇਸ਼ ਆਇਆ ਸੀਗਾ ਇਹਦੀ ਮਾਫੀ ਦਾ, ਉਹ ਇਸ਼ਤਿਹਾਰ ਸੀਗਾ।
ਜੀ।
ਇਹ ਤੇ ਬਿਲਕੁਲ ਹੀ ਗਲਤ ਬਿਆਨੀ ਕਰ ਰਿਹਾ। ਜਿਹੜੇ ਵੀ ਸਕੱਤਰ ਨੇ ਸਾਈਨ ਕੀਤੀ ਹੈ, ਇਹ ਧਾਮੀ ਨੇ ਨਹੀਂ ਕੀਤੀ, ਇਹ ਸਕੱਤਰ ਨੇ ਕਿਸੇ ਨੇ ਕੀਤੀ ਹੈ।
ਹੂੰ
ਤੇ ਇਹ ਬਿਲਕੁਲ ਹੀ ਝੂਠ ਬੋਲੀ ਜਾ ਰਹੇ ਨੇ ਕਿ ਜੀ ਉਹਦੇ ਵਿੱਚ ਅਸੀਂ ਇਹ ਕਿਹਾ ਸੀਗਾ, ਆਹ ਕਿਹਾ ਸੀਗਾ।
ਹੂੰ ਹੂੰ
ਜਦੋਂ ਤੁਸੀਂ ਇਹ ਪੜ੍ਹਦੇ ਹੋ ਤੇ ਉਹ ਤੇ ਇਸ਼ਤਿਹਾਰ ਵਾਲੀ ਕੋਈ ਗੱਲ ਹੀ ਨਹੀਂ ਜੇ ਤੁਸੀਂ ਪੁਰਾਣੇ ਇਸ਼ਤਿਹਾਰ ਕਰਕੇ।
ਔਰ ਉਹ ਦੋਵੇਂ ਸ਼ਖਸ ਇਸ ਵੇਲੇ, ਉਹ ਦੋਵੇਂ ਸ਼ਖਸ ਅਵਤਾਰ ਸਿੰਘ ਮੱਕੜ ਔਰ Harcharan Singh ਇਸ ਵੇਲੇ ਦੁਨੀਆ 'ਚ ਨਹੀਂ ਹੈ।
In any case ਉਹੀ ਗੱਲ ਹੈਗੀ। ਹਾਂ, ਦੋਵੇਂ ਸ਼ਖਸ ਵੀ ਨਹੀਂ ਹੈਗੇ। ਚਲੋ ਉਹਨਾਂ ਨੇ ਵੀ ਕੀਤਾ, ਬਟ ਤੁਸੀਂ ਐਟਲੀਸਟ ਇਸ਼ਤਿਹਾਰ ਤੇ ਤੁਸੀਂ ਕਹੋ ਨਾ, ਤੁਸੀਂ ਉਹ ਤੇ ਤੁਸੀਂ ਬਿਲਕੁਲ ਝੂਠ ਬੋਲ ਰਹੇ ਹੋ ਕਿ ਵੀ ਤੁਸੀਂ ਕਹਿ ਰਹੇ ਹੋ ਕਿ ਜੀ ਅਸੀਂ ਇਹ ਇਸ਼ਤਿਹਾਰ ਸੀਗੇ ਜੀ ਅਸੀਂ ਜੀ, ਨਾਲੇ ਫਿਰ ਲਈ ਜਾ ਰਹੇ ਨੇ ਕਿ ਜੀ ਅਕਾਲ ਤਖਤ ਦਾ ਹੁਕਮ ਸੀਗਾ ਤੇ ਅਸੀਂ ਉਹਦੀ ਪਾਲਣਾ ਕਰਦੇ ਹੋਏ ਉਸ ਟਾਈਮ ਦੇ ਪ੍ਰਧਾਨ ਨੇ ਤੇ ਸੈਕਟਰੀ ਨੇ, ਚੀਫ ਸੈਕਟਰੀ ਨੇ ਇਹ ਇਸ਼ਤਿਹਾਰ ਕੱਢੇ ਸੀਗੇ।
ਹੂੰ
ਸੋ ਇਹ ਸਾਰਾ ਜਿਹੜਾ ਇਹ ਸਾਰੀ ਖੇਡ ਹੈ, ਜਿਹੜੀ ਗੱਲ ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਸੀਗਾ ਕਿ ਇਹ ਸਾਡੀਆਂ ਸਿੱਖ ਧਾਰਮਿਕ ਸੰਸਥਾਵਾਂ ਨੂੰ ਵੀ ਇਹਨਾਂ ਨੇ ਤੇ ਆਪ ਡੁੱਬਣਾ ਹੀ ਡੁੱਬਣਾ ਸੀਗਾ, ਇਹਨਾਂ ਨੇ ਇਹਨਾਂ ਸੰਸਥਾਵਾਂ ਨੂੰ ਵੀ ਆਪਣੇ ਨਾਲ ਡੋਬ ਲਿਆ, ਭਾਵੇਂ ਉਹ ਹੋਵੇ ਐਸਜੀਪੀਸੀ, ਭਾਵੇਂ ਹੋਵੇ ਅਕਾਲ ਤਖਤ ਦੀ ਇੱਕ ਸਰਵਉੱਚ ਜਿਹੜੀ ਸਾਡੇ ਕੋਲ ਸੰਸਥਾ ਹੈਗੀ, ਉਹਨੂੰ ਵੀ ਇਹਨਾਂ ਨੇ ਵਰਤ ਕੇ ਤੇ ਉਹ ਇੰਨੀ ਠੇਸ ਪਹੁੰਚਾਈ ਹੈ।
ਜੀ ਜੀ। ਗੁਰਪ੍ਰੀਤ ਸਿੰਘ ਜੀ, ਅਗਾਂਹ ਵਧੂ ਕਦਮ ਦੀ ਆਪਾਂ ਜੇ ਗੱਲ ਕਰੀਏ, ਬਰੀਫਲੀ ਦੱਸੋਗੇ ਤੁਹਾਡਾ ਕੀ ਵਿਚਾਰ ਹੈ ਕਿ ਅੱਗੇ ਹੁਣ ਕੀ ਕਰਨਾ ਚਾਹੀਦਾ?
ਦੇਖੋ ਜੀ, ਸਿੱਧੀ ਗੱਲ ਹੈਗੀ ਕਿ ਦੋਨੋਂ, ਭਾਵੇਂ ਪੋਲੀਟੀਕਲ ਲੀਡਰਸ਼ਿਪ ਭਾਵੇਂ ਧਾਰਮਿਕ ਲੀਡਰਸ਼ਿਪ, ਦੋਵੇਂ ਹੀ ਜਿਹੜੀਆਂ ਪ੍ਰੈਜ਼ੈਂਟ ਲੀਡਰਸ਼ਿਪਸ ਨੇ ਪੰਜਾਬ 'ਚ, ਉਹ ਤੇ ਬਿਲਕੁਲ ਨੰਗੀਆਂ ਹੋ ਗਈਆਂ ਨੇ।
ਜੀ।
ਉਹਨਾਂ ਨੂੰ ਬੰਦਿਆਂ ਨੇ ਉਹਨਾਂ ਦੇ ਜਿਹੜੇ ਵੀ ਕਾਰਜ ਸੀਗੇ ਉਹਨਾਂ ਨੂੰ ਵੇਖ ਲਿੱਤੇ ਤੇ ਉਹਨਾਂ ਨੂੰ ਤੇ ਉਹਨਾਂ ਨੇ ਪਰਾਂ ਮਤਲਬ ਆਪਣਾ ਫੈਸਲਾ ਸੁਣਾ ਦਿੱਤਾ ਹੈ।
ਹੂੰ
ਹੁਣ ਟਾਈਮ ਹੈ ਕਿ ਵੀ ਸੱਚੇ ਸੁਚੱਜੇ ਸਿੱਖ ਬੁੱਧੀਜੀਵ ਸਾਰੇ ਅਸੀਂ ਇਕੱਠੇ ਹੋਣ ਤੇ ਮੇਨ ਚੀਜ਼ ਹੈ, ਆਪਾਂ ਤੇ ਪਹਿਲਾਂ ਵੀ ਗੱਲ ਕੀਤੀ ਹੈ ਕਿ ਧਾਰਮਿਕ ਜਿਹੜਾ ਲੀਡਰ ਹੈਗਾ, ਜਿਹੜਾ ਪੰਥਿਕ ਲੀਡਰ ਬਣੇਗਾ, ਉਹ ਸਿਰਫ ਪੰਥ ਦੀ ਸੇਵਾ ਕਰੇ, ਕਿਉਂਕਿ ਪੰਥ 170 100 ਕੰਟਰੀਜ਼ ਦੇ ਵਿੱਚ ਵਸਦਾ ਹੈ।
ਹੂੰ ਹੂੰ
ਉਹਦਾ ਜਿਹੜਾ ਵਰਟੀਕਲ ਹੈ ਉਹ ਅੱਡ ਹੋਏਗਾ ਤੇ ਜਿਹੜਾ ਜਿਹਨੂੰ ਬਹੁਤਾ ਹੀ ਸ਼ੌਕ ਹੈਗਾ ਕਿ ਵੀ ਮੈਂ ਪੰਜਾਬ ਦੀ ਗਵਰਨੈਂਸ ਵੱਲ, ਪੰਜਾਬ ਦੀ ਸਿਆਸਤ ਵੱਲ ਆਪਣਾ ਧਿਆਨ ਕੇਂਦਰਿਤ ਕਰਨਾ ਹੈ, ਉਹ ਇਸ ਪਾਸੇ ਜ਼ਰੂਰ ਲੱਗ ਜਾਵੇ।
ਜੀ। ਹੂੰ
ਪਰ ਇਹ ਦੋਨੋਂ ਦਾ ਮਿਲਾਪ ਨਹੀਂ ਹੈ, ਕਿਉਂਕਿ ਇਹ ਮਿਲਾਪ ਨੇ ਜਿਹੜਾ ਕੀਤਾ ਹੈ, ਇਹ ਮਿਲਾਪ ਨੇ ਇਹ ਜਿਹੜਾ ਐਕਸਪੈਰੀਮੈਂਟ ਸੀਗਾ ਬਿਲਕੁਲ ਫੇਲ ਹੋ ਗਿਆ, ਕਿਉਂਕਿ ਸਿਆਸਤਦਾਨਾਂ ਨੇ ਇਹ ਜਿਹੜੇ ਸੋ ਕਾਲਡ ਪੰਥਕ ਲੀਡਰ ਹੋਣੇ ਚਾਹੀਦੇ ਸੀਗੇ, ਜਿਨ੍ਹਾਂ ਨੂੰ ਐਕਚੁਅਲੀ ਗਾਈਡ ਕਰਨਾ ਚਾਹੀਦਾ ਸੀਗਾ, ਜਿਨ੍ਹਾਂ ਨੂੰ ਸਿੱਖੀ ਤੇ ਪਹਿਰਾ ਦੇਣਾ ਚਾਹੀਦਾ ਸੀਗਾ, ਉਹਨਾਂ ਨੇ ਵੀ ਆਪਣੀਆਂ ਜਿਹੜੀਆਂ ਜ਼ਮੀਰਾਂ ਨੇ ਉਹ ਇਹਨਾਂ ਦੇ ਮੂਹਰੇ ਟੇਕ ਕੇ ਆਪਣੇ ਆਪ ਨੂੰ ਤੇ ਤਬਾਹ ਕਰ ਲਿਆ।
ਓਕੇ, ਮਿਹਰਬਾਨੀ, ਬਹੁਤ ਮਿਹਰਬਾਨੀ ਗੁਰਪ੍ਰੀਤ ਜੀ, thank you.
Thank you ਜੀ।